ਭਾਜੀ, ਮੈਂ ਕਹਿੰਦਾ ਗਿਆਰਾਂ ਸੌ ਵੀਹ ਰੁਪਏ ਚ ਐਵੇਂ ਦਸ ਵਜੇ ਦੇ ਆ ਕੇ ਖਲੋਤੇ ਹੋਏ ਜੇ। ਮੈਂ ਕਿਹਾ ਸੀ ਦਸ ਪੰਦਰਾਂ ਬੂਟ ਜਾ ਕੇ ਚੁੱਕ ਕੇ ਲਾਵਾਂਗਾ ਮੈਂ, ਮੇਰਾ ਦੋ ਤਿੰਨ ਸਾਲ ਦਾ ਕੋਟਾ ਨਿਕਲ ਜਾਣਾ। ਦੋ ਮਿੰਟ।
ਕੋਈ ਸੇਲ ਨਹੀਂ ਹੈਗੀ ਅੰਦਰ। ਮੂਰਖ ਬਣਾਇਆ ਜਾ ਰਿਹਾ ਹੈ। ਗਿਆਰਾਂ ਵਜੇ ਤੇ ਆ ਕੇ ਇੱਥੇ ਖੜੇ।
ਉਹ ਅੰਦਰ ਭਈਆ ਗੱਲ ਪੈਸੇ ਦੀ ਵੀ ਗੱਲ ਨਹੀਂ, ਚਲੋ ਇਹ ਵਾਲੇ ਤੇ ਬੂਟ ਤੁਹਾਨੂੰ ਪਤਾ ਹੀ ਬੇਕਾਰ ਹੀ ਹੁੰਦੇ ਆ, ਪਰ ਜਿਹੜੇ ਅੰਦਰ ਆਰਟੀਕਲ ਉਹ ਕਾਫੀ ਜ਼ਿਆਦਾ ਪੁਰਾਣੇ ਹੈਗੇ ਆ।
ਇਹਦੇ ਨਾਲ ਤਿੰਨ ਸੌ ਰੁਪਏ ਦੱਸਿਆ ਸੀ ਅੰਦਰ ਯਾਰ ਫੁੱਟਵੇਅਰ ਦਾ ਤੇ ਇਹਦਾ ਕੱਪੜਿਆਂ ਦਾ, ਤੇ ਅੰਦਰ ਜਾ ਕੇ ਗਿਆਰਾਂ ਸੌ ਹੋ ਗਿਆ ਜੀ।
ਇੱਥੇ ਸੇਲ ਆਇਆ ਇੱਕ ਸੌ ਨਿੰਨਿਆਨਵੇਂ, ਦੋ ਸੌ ਨਿੰਨਿਆਨਵੇਂ ਦਾ, ਪਰ ਉਹ ਚੀਜ਼ ਨਹੀਂ ਹੈਗਾ। ਅੰਦਰ ਜਾਓ ਤਾਂ ਬੂਟ ਮਾਰ ਹੈਗਾ ਬਾਰਾਂ ਸੌ ਹਜ਼ਾਰ ਦੇ ਘੱਟ ਕੋਈ ਸਮਾਨ ਨਹੀਂ ਹੈਗਾ ਇੱਥੇ।
ਲਾਇਆ ਦੇਖੋ ਵੀ ਪੜੋ, ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਬਾਅਦ ਚ ਅੰਦਰ ਜਾ ਕੇ ਕੋਈ ਗੱਲਬਾਤ ਨਹੀਂ।
ਇਹਨਾਂ ਨੇ ਪੂਰਾ ਹੀ ਮੈਂ ਤਾਂ ਮੈਂ ਕਿਹਾ ਹਜ਼ਾਰ ਹਜ਼ਾਰ ਦੇ ਦਸ ਪੰਦਰਾਂ ਬੂਟ ਲੈਣੇ ਸੀ, ਕਸਮ ਖਾ ਕੇ ਕਹਿੰਦਾ ਮੈਂ, ਪਰ ਇੱਕ ਵੀ ਬੂਟ ਮੇਰੇ ਮਤਲਬ ਦਾ ਨਹੀਂ ਬਣਾਇਆ ਇਹਨਾਂ ਨੇ ਪੂਰਾ ਹੀ। ਜੋ ਮੈਂ ਤਾਂ ਮੈਂ ਕਿਹਾ ਹਜ਼ਾਰ ਹਜ਼ਾਰ ਦੇ ਦਸ ਪੰਦਰਾਂ ਬੂਟ ਲੈਣੇ ਸੀ ਮੈਂ, ਕਸਮ ਖਾ ਕੇ ਕਹਿੰਦਾ ਮੈਂ, ਪਰ ਇੱਕ ਵੀ ਬੂਟ ਮੇਰੇ ਮਤਲਬ ਦਾ ਨਹੀਂ ਨਿਕਲਿਆ।
ਦੋ ਸੌ ਢਾਈ ਸੌ ਵਾਲੀ
ਮੈਂ ਗਿਆਰਾਂ ਸੌ ਰੁਪਏ ਵੀ ਮੈਂ ਕਹਿੰਦਾ ਗਿਆਰਾਂ ਸੌ ਕੁਛ ਨਹੀਂ, ਪਰ ਕੁਆਲਿਟੀ ਤੇ ਹੋਵੇ। ਕੋਈ ਕੁਆਲਿਟੀ ਨਹੀਂ ਗਈ ਉੱਥੇ। ਮੈਂ ਹਲੇ ਕੱਲ ਹੀ ਲੈ ਕੇ ਆਇਆ ਜੇ, ਮੈਂ ਹਲੇ ਕੱਲ ਹੀ ਲੈ ਕੇ ਆਇਆ ਜੇ REDTAPE ਤੋਂ ਤੇਈ ਸੌ ਬਾਈ ਸੌ ਅਠਾਸੀ ਰੁਪਏ ਦੇ ਜੀ, ਤੇ ਉਹਦੀ ਚੱਲ ਚੀਜ਼ ਹੈਗੀ ਐ, ਤੇ ਉਹਨਾਂ ਨੇ ਜਿਹੜਾ ਉੱਥੇ ਦੋ ਤਿੰਨ ਸੌ ਦਾ ਨਹੀਂ ਹੁੰਦਾ, ਉਹ ਚੁੱਕ ਕੇ
ਸੇਲ ਲਾਈ ਸੀ ਦੋ ਸੌ ਨੜਿੰਨਵੇਂ ਦੀ।
ਭਾਜੀ, ਮੈਂ ਕਹਿੰਦਾ ਗਿਆਰਾਂ ਸੌ ਵੀਹ ਰੁਪਏ ਚ ਐਵੇਂ ਦਸ ਵਜੇ ਦੇ ਆ ਕੇ ਖਲੋਤੇ ਹੋਏ ਜੇ। ਮੈਂ ਕਿਹਾ ਸੀ ਦਸ ਪੰਦਰਾਂ ਬੂਟ ਜਾ ਕੇ ਚੁੱਕ ਕੇ ਲਾਵਾਂਗਾ ਮੈਂ, ਮੇਰਾ ਦੋ ਤਿੰਨ ਸਾਲ ਦਾ ਕੋਟਾ ਨਿਕਲ ਜਾਣਾ। ਦੋ ਮਿੰਟ ਦਾ ਹੀ ਨਹੀਂ ਮਾਂ ਜਿਹੜੇ ਸਾਲੇ।
ਹਾਂਜੀ, ਤੁਸੀਂ ਦੱਸੋ ਤੁਹਾਡਾ ਕੀ ਨਾਮ?
ਭਾਈ, ਮੇਰਾ ਨਾਮ ਅਮਿਤ ਕੁਮਾਰ ਹੈ। ਆਪਾਂ ਦਸ ਵਜੇ ਤੋਂ ਆਏ, ਸਾਰੇ ਯਾਰ ਦੋਸਤ ਮਿਲ ਗਏ, ਠੀਕ ਹੈ ਜੀ। ਇੱਥੇ ਰੇਟ ਲੱਗਿਆ ਹੈ ਦੋ ਸੌ ਨੜਿੰਨਵੇਂ। ਤੁਸੀਂ ਇੱਕ ਆਈਟਮ ਅੰਦਰ ਜਾ ਕੇ ਲੱਭ ਲਓ, ਜੇ ਇੱਕ ਆਈਟਮ ਦੋ ਸੌ ਨੜਿੰਨਵੇਂ ਦਾ ਹੋਏ।
ਕੱਲ੍ਹ ਵੀ ਮੈਂ ਆਇਆ ਸੀ, ਕੋਈ ਵੀ ਨਹੀਂ ਗਾ।
ਮੇਨ ਚੱਕਰ ਇਹ ਹੈ ਭਾਈ, ਆਪਾਂ ਇੰਨੇ ਦੂਰੋਂ ਆਏ ਆ, ਸੋਸ਼ਲ ਮੀਡੀਆ ਤੋਂ ਐਪ ਵੇਖ ਕੇ ਆਏ ਕਿ ਹਾਂ ਬਈ ਇੰਨੇ ਦਾ ਸੇਲ ਲੱਗਿਆ, ਆਪਾਂ ਜਾ ਕੇ ਕੁਝ ਲੈਂਦੇ ਉੱਤੇ। ਤੇ ਹੁਣ ਭਾਈ ਇੱਥੇ ਇਹਨਾਂ ਨੂੰ ਸਰੇਆਮ ਸਾਰੇ ਨੂੰ ਬੇਵਕੂਫ ਬਣਾਏ ਹੋਏ ਆ।
ਲੱਗਦਾ ਕਿ ਕੰਪਨੀਆਂ ਇਸ ਤਰ੍ਹਾਂ ਧੋਖਾਧੜੀ ਕਰਦੀਆਂ ਲੋਕਾਂ ਦੇ ਨਾਲ, ਲੋਕਾਂ ਨੂੰ ਸ਼ਦਾਈ ਬਣਾਇਆ ਜਾਂਦਾ ਇੱਥੇ ਖਿਲਾਰ ਕੇ।
ਭਾਈ, ਇੱਥੇ ਕੰਪਨੀ ਦਾ ਤੇ ਕੋਈ ਹੈ ਨਹੀਂ ਰੋਲ। ਉਹ ਜਿਹੜੇ ਜਿਨ੍ਹਾਂ ਦੇ ਹੈਗੇ ਆ, ਉਹ ਉਹਨਾਂ ਨੇ ਕੀਤੇ ਹੋਏ ਆ। ਕੰਪਨੀ ਦਾ ਕੀ ਹੈ? ਕੰਪਨੀ ਨੇ ਇਹ ਥੋੜਾ ਐਡਵਰਟਾਈਜ਼ਮੈਂਟ ਕੀਤਾ ਕਿ ਹਾਂ ਜੀ, ਆਪਾਂ REDTAPE ਤੋਂ ਆ, ਆਪਾਂ ਇਹ ਇੰਨੇ ਜੇ ਲਾਵਾਂਗੇ ਸੇਲ।
ਇਹ- ਇੱਥੇ ਲੋਕ ਜਿਹੜੇ
ਬਸ ਹਾਂਜੀ, ਮੇਨ ਚੱਕਰ ਆਹੀ ਹੈ ਭਾਈ। ਨਹੀਂ ਭਾਈ, ਤੁਸੀਂ ਆਪੇ ਜਾ ਕੇ ਵੇਚ ਸਕਦੇ ਹੋ। ਦੋ ਸੌ ਨੜਿੰਨਵੇਂ ਦਾ ਬੋਰਡ ਲਾਇਆ ਤੇ ਦੋ ਸੌ ਨੜਿੰਨਵੇਂ ਦਾ ਇੱਕ ਚੀਜ਼ ਤੁਸੀਂ ਲੱਭ ਕੇ ਦਿਖਾ ਦਿਓ, ਫੁੱਟਵੇਅਰ ਲੱਗੇ ਹੋਏ ਆ।
ਕਿਹੜੀ ਕੰਪਨੀ ਦਾ?
REDTAPE ਦਾ ਹੈ ਭਾਈ। ਆਪਾਂ ਵੀ ਪਾਏ ਬੂਟ, ਦੇਖੋ ਦੋ ਹਜ਼ਾਰ ਦੇ ਲਿੱਤੇ ਆ, REDTAPE ਦਾ ਹੀ ਆ ਵੀ, ਪਰ ਇਹ ਥੋੜਾ ਕਿ ਭਾਈ ਦੋ ਸੌ ਰੁਪਏ ਦੇ ਤੁਸੀਂ ਲਾ ਕੇ ਤੇ ਤੁਸੀਂ ਇੱਥੇ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਏ ਤੁਸੀਂ ਲਓਗੇ।
ਹੁਣ ਮਿਲੇ ਤੁਸੀਂ ਅੰਦਰ ਕਿਸੇ ਨੂੰ ਪੁੱਛਿਆ ਰੇਟ?
ਭਾਈ, ਰੇਟ ਸਰੇਆਮ ਲਿਖਿਆ ਗਿਆਰਾਂ ਸੌ ਨੜਿੰਨਵੇਂ, ਪਰ ਭਾਈ ਉਹ ਚ ਕੁਆਲਿਟੀ ਵੀ ਨਹੀਂ ਆ ਨਾ ਕੁਛ। ਜੋ ਲਿਖਿਆ ਮਤਲਬ ਕਿ ਘੱਟ ਤੋਂ ਘੱਟ ਬੰਦੇ ਨੂੰ ਕੁਆਲਿਟੀ ਤਾਂ ਦਵੇ, ਬਾਰਾਂ ਸੌ ਵੀ ਲਾਏ, ਕੁਆਲਿਟੀ ਤਾਂ ਦਵੇ।
ਕੀ ਨਾਮ ਤੁਹਾਡਾ?
ਰਾਜਾ।
ਰਾਜਾ ਜੀ, ਕਿੱਥੇ ਆਏ ਹੋ?
ਆ ਰੈੱਡ ਟੇਪ ਦੀ ਇਹਨਾਂ ਨੇ ਕਿਹਾ ਸੀ ਸੇਲ ਲਾਉਣੀ ਆ ਤਿੰਨ ਤਿੰਨ ਸੌ ਦੇ ਬੂਟ ਅਸੀਂ ਤੇ ਰੈੱਡ ਟੇਪ ਦੇ ਨਾਂ ਸੁਣ ਕੇ ਆਏ ਆ ਤੇ ਆ ਕੇ ਪਤਾ ਲੱਗਾ ਜੀ ਬਾਰਾਂ ਬਾਰਾਂ ਸੌ ਦੇ ਬੂਟ, ਪੰਦਰਾਂ ਪੰਦਰਾਂ ਸੌ ਦੇ ਬੂਟ ਆ।
ਹਾਂ ਜੀ। ਤਿੰਨ ਸੌ ਵਾਲੀ ਕੋਈ ਵੀ ਆਈਟਮ ਲੱਭੀ ਤੁਹਾਨੂੰ?
ਸਾਨੂੰ ਤਾਂ ਅਜੇ ਤੱਕ ਕੋਈ ਨਹੀਂ ਲੱਭੀ। ਕਹਿੰਦੇ ਵੇ ਕਿ ਚੱਪਲਾਂ ਦੇਣਗੇ ਕੱਲ ਤਿੰਨ ਤਿੰਨ ਸੌ ਦੀਆਂ।
ਪਰ ਬੜੀ ਵੱਡੀ ਗੱਲ ਹੈ ਕਿ ਤਿੰਨ ਤਿੰਨ ਸੌ ਬਾਹਰ ਲਿਖਿਆ, ਐਡੇ ਐਡੇ ਵੱਡੇ ਪੋਸਟਰ ਲਗਾਏ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ।
ਇਹ ਮੈਂ ਲੱਗਦਾ ਲੋਕਾਂ ਨੇ ਮਜ਼ਾਕ ਕੀਤਾ ਵਾ।
ਹਾਂ।
ਐਵੇਂ ਏਡੀ ਦੂਰੋਂ ਲੋਕਾਂ ਚੱਕਰ ਹੀ ਲਾਏ ਆ।
ਕਿਹੜੀ ਕੰਪਨੀ ਦਾ ਹੈਗਾ ਜੀ?
REDTAPE ਦੱਸਿਆ ਵਾ, ਇਹ ਲੋਕਾਂ ਨੂੰ ਮੂਰਖ ਬਣਾਇਆ ਇਹਨਾਂ ਨੇ।
ਕਿੰਨੇ ਵਜੇ ਆਏ, ਕਿੰਨੀ ਦੇਰ ਖਲੋਤੇ ਜੇ?
ਆਈ ਤੇ ਸਵੇਰੇ ਚੱਕਰ ਲਾਉਣ ਨੇ, ਕਦੀ ਕਹਿੰਦੇ ਸਾਢੇ ਦਸ ਖੁੱਲਣਾ, ਕਦੀ ਕਹਿੰਦੇ ਬਾਰਾਂ ਵਜੇ ਖੁੱਲਣਾ।
ਹਾਂ।
ਤੇ ਹੁਣ ਵੇਖੋ, ਹੁਣ ਆਂਦੀ ਮਜ਼ਾਕ ਕੀਤਾ ਤੁਹਾਡੇ ਨਾਲ।
ਤੁਹਾਡਾ ਨਾਮ ਕੀ ਤੁਹਾਡਾ?
ਭਾਈ ਬੂਟ ਬਾਟ ਨਹੀਂ ਜੋ ਮਿਲੇ। ਮੇਰਾ ਨਾਮ ਸਾਹਿਲ ਹੈ, ਮਜੀਠਾ ਰੋਡ ਤੋਂ।
ਕਿੱਥੋਂ ਆਏ ਹੋ? ਭਾਜੀ, ਬੂਟ ਦੋ ਸੌ ਨੜਿਨਵੇਂ ਤੇ ਇੱਕ ਸੌ ਨੜਿਨਵੇਂ ਦੇ ਮਿਲ ਗਏ ਅੰਦਰ?
ਭਾਈ ਗਿਆਰਾਂ ਸੌ ਦੇ ਜੋਕੇ।
ਤੇ ਬਾਹਰ ਤੇ ਬੋਰਡ ਲਾਏ ਵੱਡੇ ਵੱਡੇ।
ਭਾਈ ਹੁਣ ਇਹਨਾਂ ਨੂੰ ਪੁੱਛੋ ਤੁਸੀਂ ਜਾ ਕੇ, ਉਹਨਾਂ ਨੂੰ ਪੁੱਛੋ ਜਾ ਕੇ।
ਹੈਂ? ਨਹੀਂ ਵੈਸੇ ਤੁਸੀਂ ਕਿਹੜੇ?
ਨਹੀਂ, ਤੁਸੀਂ ਤੁਸੀਂ ਸੋਚਿਆ ਸੀ ਕਿ ਤਿੰਨ ਸੌ ਦੇ ਮਿਲ ਰਹੇ ਆ, ਦੋ ਸੌ ਨੜਿਨਵੇਂ ਦੇ?
ਆਪਾਂ ਸੋਚ ਕੇ ਤੇ ਇਹੀ ਆਏ ਸੀ ਵੀ ਇਹ ਮਿਲ ਜੂਗੇ, ਤੇ ਪਰ ਨਹੀਂ, ਤਿੰਨ ਸੌ ਨੜਿਨਵੇਂ ਦੇ,
ਕੀ ਸੋਚਿਆ? ਕਿੰਨੇ ਦੇ? ਅੱਛਾ,
ਦੋ ਸੌ ਮੂਰਖ ਬਣਾਇਆ ਤੁਹਾਨੂੰ ਸਾਨੂੰ।
ਪਰ ਮਿਲੇ ਨਹੀਂ। ਸ਼ਦਾਈ ਬਣਾਉਂਦੇ।
ਤੁਹਾਡਾ ਕਿੱਥੋਂ ਆਏ?
ਮੇਰਾ ਰੋਹਿਤ।
ਕਿੱਥੋਂ ਆਏ ਭਾਜੀ?
ਅਭੀ ਨਗਰ।
ਇਹ ਕਿੱਧਰ ਪਹੁੰਚੇ ਹੋ ਅੱਜ, ਕਿਹੜੀ ਥਾਂ ਪਹੁੰਚੇ?
REDTAPE, Batala road.
ਕੀ ਇੱਥੇ ਸੇਲ ਲਾਈ ਸੀ?
ਸੇਲ ਦੋ ਸੌ ਨੜਿਨਵੇਂ ਕਹਿੰਦੇ ਸੀ, ਹੁਣ ਗਿਆਰਾਂ ਬਾਰਾਂ ਸੌ ਦੇ, ਪੰਦਰਾਂ ਸੌ, ਦੋ ਹਜ਼ਾਰ ਦੇ ਫਰੈਸ਼, ਜਿਹੜੇ ਮਰਜ਼ੀ ਆਪਣੀ ਮਰਜ਼ੀ ਲਓ। REDTAPE ਦੇ ਬਹੁਤ ਵਧੀਆ ਮਿਲਦੇ ਆ। ਕੋਈ ਸੇਲ ਨਹੀਂ ਹੈਗੀ।
ਤੇ ਇੱਥੇ ਸੇਲ ਜੋ ਲਾਈ ਉਹ ਅੰਦਰ ਹੈ ਨਹੀਂ?
ਕੁਛ ਨਹੀਂ ਹੈਗਾ, ਕੁਛ ਨਹੀਂ। ਹਾਂ ਹਾਂ, ਦੋ ਸੌ ਨੜਿਨਵੇਂ ਰੁਪਏ ਲਾਇਆ।
ਜੋ ਦੋ ਸੌ ਨੜਿਨਵੇਂ ਰੁਪਏ ਲਾਇਆ ਇਹਨਾਂ ਨੇ।
ਦੇਖੋ ਤੁਸੀਂ ਪੜੋ, ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਬਾਅਦ ਚ ਅੰਦਰ ਜਾ ਕੇ ਕੋਈ ਗੱਲਬਾਤ ਨਹੀਂ ਹੈਗੀ।
ਲੱਗਦਾ ਭਾਜੀ ਸੇਲ ਤੇ ਭਰੋਸਾ ਕਰੇਗਾ ਕੋਈ ਅੱਜ ਤੋਂ ਬਾਅਦ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੰਪਨੀਆਂ ਤੋਂ ਤੇ ਭਰੋਸਾ ਕਰੇਗਾ?
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਇੰਨੇ ਦਾ ਫਰੈਸ਼ ਤੁਸੀਂ ਜਾ ਕੇ ਜਦੋਂ ਮਰਜ਼ੀ ਜਾਓ ਲੈ ਆਓ, ਬਹੁਤ ਵਧੀਆ ਮਿਲ ਜਾਂਦੇ ਆ।
ਹੂੰ ਇਹ ਕੰਪਨੀ REDTAPE ਦਾ ਨਾਮ ਯੂਜ਼ ਕਰਕੇ ਲੋਕਾਂ ਨੂੰ ਮੂਰਖ ਬਣਾਇਆ ਗਿਆ।
ਪੰਦਰਾਂ ਦੋ ਹਜ਼ਾਰ ਤੋਂ ਸਟਾਰਟ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਟਾਈਮ ਵੇਸਟ ਹੋਇਆ,
ਕਿੰਨਾ ਟਾਈਮ ਵੇਸਟ ਹੋਇਆ?
ਟਾਈਮ ਬਹੁਤ ਵੇਸਟ ਹੋਇਆ, ਦੋ ਘੰਟੇ ਹੋ ਗਏ ਖਲੋਤੇ ਨੂੰ।
ਪਰ ਜਿਹੜੀਆਂ ਐਡਾਂ ਚੱਲਦੀਆਂ ਸੀ, ਜੋ ਇਹਨਾਂ ਨੇ ਪਾਇਆ ਸੀ ਸੋਸ਼ਲ ਮੀਡੀਆ ਤੇ, ਉਹ ਤੋਂ ਅਲੱਗਾ ਚੀਜ਼ਾਂ ਨੇ ਜੋ ਇਹਨਾਂ ਨੇ ਵੀਡੀਓ ਦੇ ਵਿੱਚ ਪਾਇਆ ਸੀ ਦੋ ਸੌ ਨੜਿਨਵੇਂ ਰੁਪਏ, ਉਹ ਰੇਟ ਅੰਦਰ ਮਿਲ ਨਹੀਂ ਰਿਹਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਬਿਲਕੁਲ ਨਹੀਂ ਮਿਲਦਾ।
ਤੁਹਾਡੇ ਕੋਈ ਸ਼ੂਜ਼ ਹੀ ਨਹੀਂ ਹੈਗੇ।
ਕੀ ਨਾਮ ਕੀ ਤੁਹਾਡਾ?
ਜੋਤੀ।
ਕਿੱਥੋਂ ਆਏ ਹੋ?
ਬਟਾਲਾ ਰੋਡ।
ਕੀ ਕਹਿਣਾ ਚਾਹੁੰਦੇ ਜੇ ਦੋ ਸੌ ਤੇ ਤਿੰਨ ਸੌ ਰੁਪਏ ਸੇਲ ਲਾਈ ਆ?
ਕੋਈ ਸੇਲ ਨਹੀਂ ਹੈਗੀ ਅੰਦਰ।
ਗਿਆਰਾਂ ਸੌ ਰੁਪਏ ਤੋਂ ਘੱਟ ਕੋਈ ਮੂਰਖ ਬਣਾਇਆ ਲੋਕਾਂ ਨੂੰ।
ਮੂਰਖ ਹੀ ਬਣਾਇਆ ਜਾ ਰਿਹਾ ਹੈ। ਗਿਆਰਾਂ ਵਜੇ ਤੇ ਆ ਕੇ ਇੱਥੇ ਖੜੇ ਹੈਗੇ ਆ।
ਹਾਂ, ਤੇ ਜੋ ਦੱਸਿਆ ਵਾ ਉਹ ਹੈਗਾ ਨਹੀਂ।
ਕੋਈ ਬਿਲਕੁਲ ਨਹੀਂ।
ਤੁਸੀਂ ਪਰਿਵਾਰ ਨਾਲ ਆਏ ਸੀ?
ਹਾਂਜੀ, ਫੈਮਿਲੀ ਨਾਲ ਆਏ ਆ।
ਹਾਂਜੀ, ਲੱਗਦਾ ਕਿ ਇਸ ਤਰ੍ਹਾਂ ਲੋਕਾਂ ਦੇ ਨਾਲ ਫਿਰ ਇਹ ਧੋਖੇ
ਇਹ ਗਿਆਰਾਂ ਵਜੇ ਤੇ ਆ ਕੇ ਅਸੀਂ ਖੜੇ ਹੈਗੇ ਆ।
ਕਿੰਨੀ ਦੇਰ ਹੋ ਗਈ, ਕਿੰਨੇ ਘੰਟੇ? ਇੱਕ ਘੰਟਾ ਹੋ ਗਿਆ।
ਇੱਕ ਘੰਟਾ ਹੋ ਗਿਆ ਹੋਇਆ ਵਾ।
ਅਹ ਇਸ ਕਿਹੜਾ ਸ਼ੋਰੂਮ ਹੈਗਾ, ਕਿੱਦਾਂ ਵਾ REDTAPE?
REDTAPE ਦਾ ਹੀ ਆ। ਜੋ ਰੇਟ ਲਿਖਿਆ ਉਹ ਰੇਟ ਤੇ ਹੈ ਹੀ ਨਹੀਂ ਬਿਲਕੁਲ ਵੀ ਅੰਦਰ।
ਚਲੋ ਕੋਈ ਨਹੀਂ, ਗੱਲ ਕਰੋ ਯਾਰ।
ਸਾਈਨ ਮੈਂ ਤੇ ਨਾਲ ਦੇ ਬੈਂਕ ਤੋਂ EMPLOYE ਆ।
ਅੱਛਾ, ਤਿੰਨ ਤਿੰਨ ਸੌ ਦੀ ਇਹਨਾਂ ਨੇ ਲਾਈ ਹੈ ਸੇਲ, ਤਿੰਨ ਸੌ ਵਾਲਾ ਬੂਟ ਹੈਗਾ ਅੰਦਰ, ਦੋ ਸੌ ਵਾਲਾ ਨਹੀਂ ਹੈਗਾ।
ਨਹੀਂ।
ਕਿੰਨੇ ਕਿੰਨੇ ਦੀ ਸੇਲ ਲੱਗੀ ਅੰਦਰ?
ਗਿਆਰਾਂ ਸੌ।
ਤੇ ਐਡੇ ਵੱਡੇ ਪੋਸਟਰ ਜਿਹੜੇ ਲੱਗੇ ਆ ਤੇ ਦੋ ਸੌ ਤੇ ਤਿੰਨ ਸੌ ਆ, ਗੁੰਮਰਾਹ ਕੀਤਾ ਲੋਕਾਂ ਨੂੰ।
ਪਤਾ ਨਹੀਂ, ਮੈਂ ਤੇ ਵੇਖਿਆ।
ठीक, नजीर अहमद।
क्या नाम आपका?
मैं क्या मैं आया था यहाँ, यहाँ देखा था REDTAPE है, लेकिन अंदर और कोई है, और कोई दूसरी क्वालिटी है।
अजी जी, कहाँ पे आए हो? लोग को मूर्ख बनाया गया।
हाँ बिल्कुल।
अच्छा, बाहर कितने की सेल लगी हुई है?
हम यहाँ तो एक एक सौ निन्यानवे से शुरू हुआ, एक सौ निन्यानवे, दो सौ निन्यानवे से। तो अभी अंदर तो ज़्यादा है, ग्यारह सौ बारह सौ तक।
तो अंदर कितना है?
ये ठीक नहीं है।
ਭਈਆ, ਮੇਰਾ ਨਾਮ ਗੁਰਜਿੰਦਰ ਹੈ।
ਕਿੱਥੋਂ ਆਏ?
ਮੈਂ ਭਈਆ ਲੋਕਲ ਹੀ ਇੱਥੋਂ ਦਾ।
ਕਿੱਥੇ ਪਹੁੰਚੇ?
ਰੈਡ ਟੇਪ ਦੇ ਸ਼ੋਰੂਮ ਦੇ ਬਾਹਰ ਖਲੋ ਗਿਆ।
ਹੈ?
REDTAPE ਦੇ ਬਾਹਰ ਪੁੱਜੇ ਆ ਜੀ।
ਕੀ ਲਿਖਿਆ ਉੱਪਰ?
REDTAPE ਹੀ ਲਿਖਿਆ ਹੈ।
ਨਹੀਂ, ਕੀ ਸੇਲ ਸੇਲ ਕਿੰਨੇ ਦੀ ਲਾਈ ਹੈ?
ਸੇਲ ਦੋ ਨੌਂ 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 ਦੀ, ਦੋ ਨੌਂ ਨੌਂ ਦੀ ਲਾਈ ਹੈ।
ਦੋ ਸੌ ਨੜਿੰਨਵੇਂ ਦੇ ਇੱਕ ਸੌ ਨੜਿੰਨਵੇਂ।
ਹਾਂਜੀ।
ਤੇ ਅੰਦਰ?
ਉਹ ਅੰਦਰ ਭਈਆ ਗੱਲ ਪੈਸੇ ਦੀ ਵੀ ਗੱਲ ਨਹੀਂ, ਚਲੋ ਇਹ ਵਾਲੇ ਤੇ ਬੂਟ ਤੁਹਾਨੂੰ ਪਤਾ ਹੀ ਬੇਕਾਰ ਹੀ ਹੋਣੇ ਆ, ਪਰ ਜਿਹੜੇ ਅੰਦਰ ਆਰਟੀਕਲ ਉਹ ਕਾਫੀ ਜ਼ਿਆਦਾ ਪੁਰਾਣੇ ਹੈਗੇ ਆ। ਜਿੱਦਾਂ ਮੰਨ ਲਓ ਐਕਸਪਾਇਰ ਹੋਣ ਵਾਲੇ ਆਰਟੀਕਲ ਨਹੀਂ ਹੁੰਦੇ, ਉਹ ਮੰਨ ਲਓ ਇਹਨਾਂ ਨੇ ਸਸਤੇ ਚ ਲਾ ਦਿੱਤੇ।
ਉਹ ਵੀ ਕਿੰਨੇ ਕਿੰਨੇ ਦੇ?
ਵੈਸੇ ਕੀ ਰੇਟ ਲਾਇਆ ਅੰਦਰ?
ਬਾਰਾਂ ਤੇਰਾਂ ਸੌ।
ਜੋ ਬਾਹਰ ਲਾਇਆ ਉਹ ਤੋਂ ਲਹਿਦਾ ਲਾਇਆ ਰੇਟ?
ਹਾਂ, ਉਹ ਤੋਂ ਲੈਦਾ ਹੀ ਹੈ।
ਤਿੰਨ ਸੌ ਵਾਲੀ ਕੋਈ ਆਈਟਮ ਹੈਗੀ ਅੰਦਰ?
ਮੈਨੂੰ ਤਾਂ ਨਹੀਂ ਵਿਖੀ।
ਬਿਲਕੁਲ ਕੋਈ ਆਈਟਮ ਨਹੀਂ।
ਲੱਗਦਾ ਮੂਰਖ ਬਣਾਇਆ ਹੈਗਾ ਲੋਕਾਂ ਨੂੰ।
ਉਹ ਜਿੱਦਾਂ ਮੰਨ ਲਓ ਵੀ ਐਕਸਪਾਇਰ ਮਾਲ ਜਾਂ ਯੂਜ਼ਡ ਮਾਲ ਜਾਂ ਡਿਫੈਕਟਡ ਪੀਸ ਪਏ, ਉਹੀ ਪਏ ਆ।
ਮਤਲਬ ਉਹ ਵੀ ਵੱਧ ਰੇਟ ਤੇ ਮਿਲਦੇ ਆ।
ਹਾਂ, ਕਹਿ ਸਕਦੇ ਆ। ਇਹਨੂੰ ਚੰਗਾ ਆਨਲਾਈਨ ਲੈ ਲੈ, ਉਹ ਸਸਤੇ ਮਿਲ ਜਾਂਦੇ ਆ।
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਆ, ਮੈਂ ਇੱਥੇ ਰੈਟੇ ਤੇ ਵੀਐਮ ਹੈਗਾ ਜੀ। ਤੇ ਜਦੋਂ ਆਪਾਂ ਸ- ਸਵੇਰੇ ਆਉਂਦੇ ਨੌ ਵਜੇ, ਆਪਾਂ ਸਵੇਰ ਦੇ ਆਏ ਹੋਏ ਆ, ਠੀਕ ਹੈ ਜੀ। ਕਸਟਮਰ ਦੀ ਐਂਟਰੀ ਹੁੰਦੀ ਹੈ ਸਾਢੇ ਦਸ ਵਜੇ ਦੀ। ਕਸਟਮਰ ਨੌ ਵਜੇ ਹੀ ਇੱਥੇ ਦਸ ਤੋਂ ਬਾਰਾਂ ਕਸਟਮਰ ਇੱਥੇ ਬਾਹਰ ਖਲੋਤੇ ਸੀਗੇ। ਤੇ ਭਾਜੀ ਆਪਾਂ ਨੂੰ ਸ਼ੂਜ਼ ਖੋਲਣ ਦਾ ਟਾਈਮ ਕਿੱਥੇ ਮਿਲਣਾ? ਤੁਸੀਂ ਆਪ ਹੀ ਸਿਆਣੇ ਜੀ, ਠੀਕ ਹੈ ਜੀ। ਤੇ ਜੇ ਆਪਾਂ ਤੁਹਾਡੇ ਕੋਲ ਟਾਈਮ ਹੋਊਗਾ ਤੇ ਫੇਰ ਹੀ ਆਪਾਂ ਸ਼ੂਜ਼ ਖੋਲਾਂਗੇ ਨਾ, ਸਟਾਕ ਫੇਰ ਹੀ ਚੰਗੀ ਤਰ੍ਹਾਂ ਲਾ ਪਾਵਾਂਗੇ ਨਾ। ਤੇ ਇੱਥੇ ਕਸਟਮਰ ਸ਼ਟਰ ਨੂੰ ਧੱਕੇ ਮਾਰੀ ਜਾਂਦੇ ਆ ਆ ਕੇ, ਠੀਕ ਹੈ ਜੀ। ਆਪਾਂ ਕਿੰਨੀ ਵਾਰੀ ਮਨਾ ਕੀਤਾ ਕਿ ਨਾ ਮਾਰੋ, ਨਾ ਮਾਰੋ, ਹਟਦੇ ਨਹੀਂ ਕਸਟਮਰ।
ਜਨਤਾ ਦੀ ਨਾਰਾਜ਼ਗੀ ਹੋ ਰਹੀ ਹੈ ਇਸ ਜਨਤਾ ਦੀ ਨਾਰਾਜ਼ਗੀ ਇਸ ਚੀਜ਼ ਨੂੰ ਲੈ ਕੇ ਹੈ, ਚਾਹੇ ਫੁੱਟਵੇਅਰ ਸੀ, ਚਾਹੇ ਦੋ ਸੌ ਨੜਿੰਨਵੇਂ ਦਾ ਜੋ ਲਾਇਆ
ਇੱਥੇ ਭਾਜੀ ਆਪਾਂ ਪਰ ਕਰ ਵੀ ਕੀ ਸਕਦੇ ਨਾ। ਪਰ- ਹਾਂਜੀ ਵੀਰ ਜੀ, ਆਪਾਂ ਮੰਨਦੇ ਤੁਹਾਡੀ ਗੱਲ, ਪਰ ਪਤਾ ਕੀ ਹੈ, ਸਾਨੂੰ ਲੋਨ ਵਾਸਤੇ ਸਟਾਕ ਲਾਉਣ ਵਾਸਤੇ ਟਾਈਮ ਵੀ ਥੋੜਾ ਚਾਹੀਦਾ ਵਾ। ਹਾਂਜੀ।
ਮਤਲਬ ਸੇਲ ਤੋਂ ਪਹਿਲਾਂ ਜਨਤਾ ਪਹੁੰਚ ਗਈ।
ਬਾਕੀ ਜਨਤਾ ਦੇ welcome ਹੈਗਾ ਆ, ਠੀਕ ਹੈ, ਕੋਈ ਚੱਕਰ ਨਹੀਂ ਆ, ਸਟਾਕ ਮਿਲੇਗਾ ਉਹਨਾਂ ਨੂੰ, ਸਭ ਕੁਝ ਮਿਲੇਗਾ, ਬਟ ਇਹ ਪੇਸ਼ੈਂਸ ਥੋੜੇ ਜਿਹੇ ਸਾ- ਸਾਨੂੰ ਵੀ ਚਾਹੀਦਾ, ਥੋੜੇ ਜਨਤਾ ਨੂੰ ਵੀ ਚਾਹੀਦੇ ਆ, ਠੀਕ ਹੈ ਨਾ?
ਹਾਂਜੀ ਹਾਂਜੀ ਬਿਲਕੁਲ ਭਾਜੀ।
ਕਰਾਊਡ ਬਹੁਤ ਹੋ ਗਿਆ ਸਰ, ਬਹੁਤ ਕਰਾਊਡ, ਅਨਐਕਸਪੈਕਟਡ ਜਿਹਨੂੰ ਕਿਹਾ ਜਾਂਦਾ ਨਾ, ਉਹ ਚੀਜ਼ ਹੋ ਗਈ।
ਆਪਣਾ-
ਤੁਸੀਂ ਦੇਖ ਸਕਦੇ ਹੋ।
ਨਹੀਂ, ਦੇਖੋ, ਆਪਣਾ ਅਪੀਲ ਇਹੀ ਹੈ, ਦੋ ਹਜ਼ਾਰ ਸਕੁਅਰ ਫੀਟ ਦਾ ਸਟੋਰ ਆ, ਅੰਦਰ ਦੋ ਸੌ ਕਸਟਮਰ ਹੈਗਾ।
ਕੀ ਅਪੀਲ ਲਾਉਣੀ ਚਾਹੁੰਦੇ ਹੋ ਜਨਤਾ ਨੂੰ? ਜਨਤਾ ਵਾਸਤੇ ਕੀ
ਹੁਣ ਰਸ਼ ਪਏਗਾ, ਕੋਈ ਸਾਰੇ ਨਹੀਂ ਖੁਸ਼ ਹੋ ਸਕਦੇ, ਠੀਕ ਹੈ ਨਾ? ਵਿੱਚ ਇੱਕ ਦੋ ਬੰਦੇ ਨਾਰਾਜ਼ ਹੋ ਹੀ ਜਾਂਦੇ ਨੇ, ਕੋਈ ਸਾਡੇ ਕੋਲੋਂ ਰਹਿ ਜਾਂਦਾ ਆ, ਪਰ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਉਵੇਂ ਮੋੜਦੇ ਪਏ ਹਾਂ। ਹਰੇਕ ਨੂੰ ਸਰਵਿਸ ਵੀ ਵਧੀਆ ਮਿਲਦੀ ਪਈ ਹੈ, ਸਾਰਾ ਕੁਝ ਮਿਲੇਗਾ। ਸਟਾਕ ਖੋਲਦੇ ਪਏ ਆ, ਜਿਵੇਂ ਜਿਵੇਂ ਖੁੱਲੀ ਜਾ ਰਿਹਾ, ਸੇਲ ਹੋਈ ਜਾ ਰਿਹਾ ਹੈ। ਵਿੱਚੋਂ ਦੋ ਆਰਟੀਕਲ ਨਿਕਲੇ, ਤਿੰਨ ਆਰਟੀਕਲ ਜੋ ਵੀ ਨਿਕਲੇਗਾ, ਉਹ ਅਸੀਂ ਸੇਲ ਕਰਾਂਗੇ, ਠੀਕ ਹੈ ਨਾ? ਸਟਾਰਟਿੰਗ ਹੈਗੀ ਆ ਦੋ ਸੌ ਨੜਿੰਨਵੇਂ ਤੋਂ, ਉਸ ਤੋਂ ਵੱਧ ਵੀ ਹੈਗੀ ਆ। ਲਾਸਟ ਹੈਗਾ ਸਾਡੇ ਕੋਲ ਗਿਆਰਾਂ ਬਾਰਾਂ ਸੌ, ਠੀਕ ਹੈ ਜੀ, ਓਕੇ ਜੀ।
ਪਵਨ ਕੁਮਾਰ।
ਪਵਨ ਜੀ, ਸੇਲ ਕਿੱਥੇ ਲਾਈ ਤੁਸੀਂ? ਕਿਹੜੀ ਥਾਂ ਤੇ ਸੇਲ ਲਾਈ?
ਬਟਾਲਾ ਰੋਡ, ਅੰਮ੍ਰਿਤਸਰ।
ਐਡਜੋਇਨਿੰਗ H D F C bank.
ਹਾਂਜੀ।
ਬ੍ਰਾਂਡ ਦੱਸੋ।
REDTAPE.
ਕਿੰਨੇ ਦੀ ਸੇਲ ਸ਼ੁਰੂਆਤ?
ਇਸ ਸਟਾਰਟਿੰਗ ਜਿਹੜੀ ਹੈਗੀ ਹੈ ਪੈਰਲ ਇੱਕ ਸੌ ਨੜਿੰਨਵੇਂ ਤੋਂ ਹੈ, ਫੁੱਟਵੇਅਰ ਜਿਹੜਾ ਹੈਗਾ ਤਿੰਨ ਸੌ ਨੜਿੰਨਵੇਂ ਤੋਂ ਹੈ। ਹਾਂਜੀ।
ਪਰ ਜਨਤਾ ਨਾਰਾਜ਼ ਹੋ ਕੇ ਜਾ ਰਹੀ ਹੈ ਤੋਂ ਜੀ, ਜਨਤਾ ਦੀ ਜੋ ਉੱਪਰ ਸੇਲ ਦੇ ਵਿੱਚ ਲਿਖਿਆ ਸੀ, ਉਹ ਅੰਦਰੋਂ ਚੀਜ਼ਾਂ ਨਹੀਂ ਮਿਲ ਰਹੀਆਂ।
ਨਹੀਂ ਸਰ, ਬਿਲਕੁਲ ਇਹ ਚੀਜ਼ ਕਿੰਨੀ ਗਈ ਹੈ।
ਜਨਤਾ ਜਿਹੜੀ ਪਹੁੰਚੀ।
ਤੁਸੀਂ ਸਰ ਦੇਖ ਕੇ ਆਏ ਹੋ, ਇੱਕ ਸੌ ਨੜਿੰਨਵੇਂ ਦੇ ਵਿੱਚ ਬੱਚਿਆਂ ਦੀ ਜੈਗਿੰਗ ਸਟਾਰਟ ਹੈਗੀ ਹੈ।
ਤੁਹਾਨੂੰ ਦਿਖਾਈ ਵੀ ਹੈਗੀ ਹੈ।
ਠੀਕ ਹੈ, ਤੁਸੀਂ ਦੇਖੀ ਹੈ, ਵੀਡੀਓ ਵੀ ਤੁਸੀਂ ਬਣਾਈ ਹੈ। ਉਸ ਤੋਂ ਬਾਅਦ ਸਲੀਪਰਸ ਹੈ, ਠੀਕ ਹੈ, ਫੁੱਟਵੇਅਰ ਹੈ। ਸ਼ੂਜ਼ ਨਹੀਂ ਕਿਸੇ ਨੇ ਕਿਹਾ ਕਿ ਸ਼ੂਜ਼, ਫੁੱਟਵੇਅਰ। ਫੁੱਟਵੇਅਰ ਦੇ ਸਟਾਰਟਿੰਗ ਜਿਹੜੀ ਹੈ ਸਲੀਪਰਸ ਤੋਂ ਸਟਾਰਟ ਹੋ ਜਾਂਦੀ, ਚੱਪਲ ਵਗੈਰਾ ਤੋਂ ਜਿਸ ਤਰ੍ਹਾਂ, ਉਹ ਹੈਗੀ ਦੋ ਸੌ ਨੜਿੰਨਵੇਂ ਤੋਂ। ਕੁਝ ਸਿਲੈਕਟਡ ਪੀਸ ਹੈ ਜਿਹੜੇ ਸੇਲ ਹੋ ਗਿਆ, ਕੁਝ ਸਟਾਕ ਸਾਡੇ ਕੋਲ ਖੁੱਲਣ ਵਾਲਾ ਹੈਗਾ, ਹਜੇ ਹੋਰ ਪਿਆ ਹੋਇਆ ਹੈ।
ਰਸ਼ ਇੰਨਾ ਜ਼ਿਆਦਾ ਹੋ ਗਿਆ ਨਾ, ਪੂਰਾ ਸਟਾਕ
ਕਰਾਊਡ ਬਹੁਤ ਜ਼ਿਆਦਾ ਹੋ ਗਿਆ ਕਿ ਉਹਨੂੰ ਤੁਸੀਂ ਆਪੇ ਦੇਖ ਸਕਦੇ ਹੋ, ਦੋ ਤਿੰਨ ਸੌ ਬੰਦਾ ਉਹਦੇ ਅੰਦਰ ਹੈ ਸਟੋਰ ਦੇ।
ਅਸੀਂ ਸਟੋਰ ਬਿਲਕੁਲ ਸਰ, ਬਿਲਕੁਲ, ਬਿਲਕੁਲ।
ਦੀ ਸੁਵਿਧਾ ਵਾਸਤੇ ਲਾਈ ਸੀ। ਨਾ ਤਾਂ ਸਾਨੂੰ ਫੁੱਟਵੇਅਰ ਅੰਦਰ ਮਿਲੇ ਤੇ ਨਾ ਜੋ ਸ਼ੂਜ਼।
ਭਾਜੀ, ਅਸੀਂ ਚਾਰ ਲੱਖ ਰੁਪਏ ਦੀ ਸੇਲ ਕੀਤੀ ਅੱਜ ਕੱਲ੍ਹ ਜਨਤਾ ਨੂੰ ਮਿਲਿਆ ਤਾਂ ਹੀ ਲੈ ਕੇ ਗਏ ਆ।
ਨਹੀਂ ਸਰ, ਫੁੱਟਵੇਅਰ ਹੈ।
ਪਰ ਅੱਜ ਵੀ ਜਨਤਾ ਨੇ ਬੁਲਾਇਆ ਭਾਜੀ।
ਤੇ ਅੱਜ ਵੀ ਦੇਖ ਲਿਓ ਤੁਸੀਂ, ਜਨਤਾ ਲੈ ਕੇ ਵੀ ਜਾ ਰਹੀ ਹੈ।
ਬਿਲਕੁਲ ਸਰ।
ਕੱਲ ਜਨਤਾ ਖੁਸ਼ ਸੀ, ਅੱਜ ਨਾਰਾਜ਼ ਕਿਉਂ ਆ? ਅੱਜ
ਜਨਤਾ ਇਸ ਕਰਕੇ ਸਰ, ਉਹਨਾਂ ਨੂੰ ਇਹ ਚੀਜ਼ ਹੋਈ ਕਿ ਉਹ ਕਹਿ ਰਹੇ ਫੁੱਟਵੇਅਰ ਜਿਹੜਾ ਕਹਿ ਰਹੇ ਤਿੰਨ ਸੌ, ਉਹ ਸ਼ੂਜ਼ ਸਮਝ ਕੇ ਬੈਠੇ ਹੋਏ। ਅਸੀਂ ਸ਼ੂਜ਼ ਨਹੀਂ ਲਿਖਿਆ ਇਸੇ ਕਰਕੇ। ਫੁੱਟਵੇਅਰ ਦੇ ਵਿੱਚ ਜਿਹੜਾ ਸਟਾਰਟ ਹੋ ਜਾਂਦਾ, ਚੱਪਲ ਤੋਂ ਸਟਾਰਟ ਹੋ ਜਾਂਦੀ ਹੈ, ਸਲਾਈਡਰ ਹੋ ਗਏ, ਉਹ ਤੋਂ ਸਟਾਰਟ ਹੋ ਜਾਂਦੀ ਹੈ ਇਹ ਚੀਜ਼ ਹੈਗੀ ਆ। ਉਹ ਹੁਣ ਸਮਝ ਕੇ ਬੈਠੇ ਕਿ ਤਿੰਨ ਸੌ ਰੁਪਏ ਦਾ ਸ਼ੂਜ਼ ਸ਼ਾਇਦ ਤੁਹਾਨੂੰ ਸ਼ਾਇਦ ਇਹ ਉਹਨਾਂ ਨੇ ਦੱਸਿਆ ਕਿ ਤਿੰਨ ਸੌ ਰੁਪਏ ਦਾ ਸ਼ੂਜ਼, ਪਰ ਤੁਸੀਂ ਦੇਖ ਸਕਦੇ ਹੋ ਪੋਸਟਰ ਦੇ ਉੱਪਰ, ਬੋਰਡ ਦੇ ਉੱਪਰ ਜਿਸ ਤਰ੍ਹਾਂ ਲੱਗਿਆ ਹੈ, ਸਟਾਰਟਿੰਗ ਅਪੈਰਲ ਇੱਕ ਸੌ ਨੜਿੰਨਵੇਂ ਹੈ, ਫੁੱਟਵੇਅਰ ਜਿਹੜਾ ਹੈਗਾ ਸਟਾਰਟਿੰਗ ਦੋ ਸੌ ਨੜਿੰਨਵੇਂ ਹੈ। ਉੱਤੇ ਸ਼ੂਜ਼ ਨਹੀਂ ਮੈਂਸ਼ਨ, ਨਾ ਉੱਤੇ ਕੋਈ ਪ੍ਰੋਡਕਟ ਮੈਂਸ਼ਨ ਹੈਗਾ ਆ।
ਤੁਹਾਡੀ ਅਸੀਂ ਸਮਝ ਗਏ, ਪਰ ਜਨਤਾ ਨੇ ਵੀ ਸਵਾਲ ਸੀ, ਜਨਤਾ ਦੇ ਸਵਾਲ ਨੇ।
ਹਾਂਜੀ, ਹਾਂਜੀ।
ਨਾ ਤਾਂ ਅੰਦਰ ਫੁੱਟਵੇਅਰ ਹੀ ਮਿਲੇ ਨੇ, ਨਾ ਸਲੀਪਰ ਮਿਲੇ ਨੇ। ਉਹ ਆਂਦੇ ਇਹਨਾਂ ਨੇ ਆਪਣੇ ਡੱਬਿਆਂ ਲਈ ਰੱਖ ਲਏ ਜਾਂ ਸਾਨੂੰ ਵੇਚਣ ਲਈ ਲਾਏ ਸੀ।
ਨਹੀਂ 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 ਸਰ, ਸਿਲੈਕਟਡ ਆਏ ਸੀ, ਜਿਹੜੇ ਵਿੱਚ ਸਿਲੈਕਟਡ ਕਲੀਅਰੈਂਸ ਸਟਾਕ ਹੈ ਸਰ। ਕਲੀਅਰੈਂਸ ਦੇ ਵਿੱਚ ਦਸ ਪੀਸ ਵੀ ਆ ਸਕਦੇ, ਵੀਹ ਵੀ ਆ ਸਕਦੇ ਆ, ਹਨਾ, ਉਹਦੇ ਅਕੋਰਡਿੰਗ ਸਟਾਕ ਜਿਹੜਾ ਲੱਗਦਾ। ਪਰ ਇਹ ਸਟਾਰਟਿੰਗ ਉਹੀ ਲਿਖਣੀ ਜਿਸ ਤਰ੍ਹਾਂ ਸਾਡੇ ਕੋਲ ਸਟਾਰਟ ਹੋਏਗਾ ਜਿਹੜਾ ਉਹ ਲਿਖਿਆ ਸੀ। ਕੁਝ ਜਿਹੜਾ ਸਟਾਕ ਹੈ ਫੁੱਟਵੇਅਰ ਦਾ ਸਿਲੈਕਟਡ ਆਇਆ, ਕੁਝ ਨਿਕਲ ਗਿਆ ਉਹਦੇ ਵਿੱਚ ਸਲੀਪਰ ਦੇ ਵਿੱਚ ਦੋ ਸੌ ਨੜਿੰਨਵੇਂ ਦੇ ਵਿੱਚ, ਕੁਝ ਇਹਦੇ ਬਾਕਸ ਦੇ ਵਿੱਚ ਹੈਗਾ, ਉਹ ਨਿਕਲੇਗਾ, ਉਹ ਵੀ ਡਿਸਪਲੇ ਹੋਏਗਾ।
ਕਸਟਮਰ ਸਟਾਰਟਿੰਗ ਤੋਂ ਸਟਾਰਟਿੰਗ ਤੋਂ ਬਹੁਤ ਆ ਜਾਂਦਾ ਵਾ, ਸਵੇਰੇ ਹੀ ਆ ਜਾਂਦਾ ਵਾ।
ਰਣਵੀਰ ਕੁਮਾਰ।
ਕਿੱਥੋਂ ਆਏ ਤੁਸੀਂ?
ਆਏ ਹੈ ਬੱਲੋ ਤੇ, ਬੱਲੇ ਦੇ ਮੰਡੀ ਤੋਂ।
ਕਿੱਥੇ ਪਹੁੰਚੇ ਅੱਜ?
ਬਟਾਲਾ ਰੋਡ।
ਕਿਹੜੀ ਕੀ ਹੈਗਾ ਸੀ ਕਿਹਦਾ?
ਇੱਥੇ ਸੇਲ ਆਇਆ ਇੱਕ ਸੌ ਨੜਿੰਨਵੇਂ, ਦੋ ਸੌ ਨੜਿੰਨਵੇਂ ਦਾ, ਪਰ ਉਹ ਚੀਜ਼ ਨਹੀਂ ਹੈਗਾ। ਅੰਦਰ ਜਾਓ ਤਾਂ ਲੂਟ ਮਾਰ ਹੈਗਾ, ਬਾਰਾਂ ਸੌ ਹਜ਼ਾਰ ਦੇ ਘੱਟ ਕੋਈ ਸਮਾਨ ਨਹੀਂ ਹੈਗਾ ਇੱਥੇ।
ਤੁਸੀਂ ਕੀ ਲੈਣਾ ਹੈ?
ਬੂਟ ਲੈਣਾ ਹੈ।
ਕਿਹੜੇ ਕਿਹੜੀ ਕੰਪਨੀ ਦਾ ਸ਼ੋਰੂਮ?
REDTAPE ਦਾ।
REDTAPE.
ਹਾਂਜੀ।
ਕੀ ਅੰਦਰ ਉਹ ਸਮਾਨ ਮਿਲਿਆ ਨਹੀਂ?
ਉਹ ਸਮਾਨ ਨਹੀਂ ਹੈਗਾ ਜੀ।
ਕਿੰਨਾ ਹੀ ਫਰਾਡ ਹੋ ਗਿਆ?
ਬਹੁਤ ਫਰੋਡ ਹੋਣ ਦਾ, ਜਿੱਥੇ ਬੋਰਡ ਲਾਏ ਨੇ। ਹਾਂਜੀ ਹਾਂਜੀ, ਜਿੰਨੇ ਇਹਨੇ ਬੋਰਡ ਲਾਇਆ ਇੱਕ ਸੌ ਨੜਿੰਨਵੇਂ, ਦੋ ਸੌ ਨੜਿੰਨਵੇਂ, ਉੱਥੇ ਜਾਓ ਤੇ ਬਾਰਾਂ ਸੌ, ਗਿਆਰਾਂ ਸੌ ਇੱਦਾਂ ਦਾ ਇੱਦਾਂ ਦਾ ਹੈਗਾ।
ਮਤਲਬ ਤੁਹਾਡਾ ਟਾਈਮ ਵੇਸਟ ਹੋਇਆ।
ਟਾਈਮ ਵੇਸਟ ਹੋ ਗਿਆ। ਸਾਢੇ ਦਸ ਵਜੇ ਟਾਈਮ ਦਿੱਤਾ ਸੀ ਤਾਂ ਆਈ ਦਸ ਵਜੇ ਆ ਗਏ ਇੱਥੇ, ਤੇ ਬਾਰਾਂ ਵਜੇ ਓਪਨ ਹੋਣਾ ਜੀ।
ਬੰਦ ਹੋਣੀ ਚਾਹੀਦੀ।
ਬੰਦ ਹੋਣੀ ਚਾਹੀਦੀ।
ਖਾਲੀ ਐਡ ਦੇ ਕੇ ਫੁੱਦੂ ਬਣਾਉਣ ਦੇ ਏਜੰਟਾਂ ਨੂੰ।
ਕੀ ਕਹਿੰਦੇ ਆ?
ਦੋ ਸੌ ਨੜਿੰਨਵੇਂ ਵਾਲੇ ਚੀਜ਼ ਕਹਿ ਕੇ ਗਿਆਰਾਂ ਸੌ ਦੀ ਨੱਬੇ ਸੌ, ਗਿਆਰਾਂ ਸੌ, ਬਾਰਾਂ ਸੌ ਦੀ ਲਾ ਰਿਹਾ ਤੇ ਬਿਲਕੁਲ ਸ਼ਰੇਆਮ ਧੋਖਾ ਹੈ। ਉੱਤੇ ਲਾਇਆ ਟੈਗ ਲਾਇਆ, ਇਹੋ ਜਿਹੀ ਨੱਥ ਪਾਉਣੀ ਚਾਹੀਦੀ ਹੈ।
ਕਿਹੜੀ ਬ੍ਰਾਂਡ ਦੀ ਇਹ?
ਕੋਈ ਬ੍ਰਾਂਡ ਨਹੀਂ, ਲਾ ਕੇ ਤੇ ਕਹੇ ਜਾਣੇ ਇਹਨਾਂ ਨੂੰ ਤੇ ਝਾੜੇ ਉਧਰ ਹੀ ਘਰ ਵਧੀਆ ਮਾਲ ਮਿਲ ਜਾਂਦਾ।
ਕੀ ਰੇਟ ਕੀ ਲਾਇਆ ਜੀ ਇਹਨਾਂ ਨੇ ਭਾਜੀ?
ਰੇਟ ਦੋ ਸੌ ਨੜਿੰਨਵੇਂ ਲਾ ਕੇ ਗਿਆਰਾਂ ਸੌ ਪਚਵੰਜਾ ਲੈਣ ਦੇ, ਕੁਛ ਲੈਣ ਦੇ, ਰੇਟ ਬਹੁਤ ਜ਼ਿਆਦਾ।
ਮਤਲਬ ਜੋ ਸੇਲ ਦੱਸੀ ਉਹ ਨਹੀਂ?
ਉਹ ਨਹੀਂ ਹੈਗਾ, ਉਹ ਬਿਲਕੁਲ ਮਾਲ ਵੀ ਨਹੀਂ ਹੈਗਾ।